ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। I hope ਭਰਾ ਸਾਰੇ ਠੀਕ ਠਾਕ ਹੋਵੋਗੇ, ਸਾਰੇ ਦੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਸਭ ਤੋਂ ਪਹਿਲਾਂ ਵੀਰੇ ਸਾਰਿਆਂ ਨੂੰ ਹੈਪੀ ਲੋਹੜੀ। ਜਿਹੜੇ ਵੀ ਭਰਾ ਵੀਡੀਓ ਦੇਖ ਰਹੇ ਨੇ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਤੁਹਾਡੇ ਚੁੱਲ੍ਹੇ ਇੱਦਾਂ ਹੀ ਬਲਦੇ ਰਹਿਣ। ਤੇ ਆਪਾਂ ਬਹੁਤਾ ਟਾਈਮ ਤੁਹਾਡਾ ਵੇਸਟ ਕਰਨਾ ਨਹੀਂ ਹੈ ਨਾ। ਤੇ ਜੇ ਵੀਡੀਓ ਚੰਗੀ ਲੱਗਦੀ ਵੀਰੇ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ ਤੇ ਆਈਡੀ ਨੂੰ ਫੋਲੋ ਕਰ ਲਓ, ਤੇ ਜੋ ਭਰਾ YouTube ਤੇ ਦੇਖ ਰਹੇ ਨੇ ਉਹਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਆਪਾਂ ਬਿਨਾਂ ਕਿਸੇ ਦੇਰੀ ਤੋਂ ਟੌਪਿਕ ਸ਼ੁਰੂ ਕਰਦੇ ਆਂਗੇ ਹਨਾ। ਅੱਜ ਦਾ ਜਿਹੜਾ ਟੌਪਿਕ ਉੱਪਰ ਤੁਸੀਂ ਨੇ ਕੈਪਸ਼ਨ ਪੜ੍ਹ ਲਿੱਤਾ ਹੋਣਾ ਵੀ ਹਰੇਕ ਪਰਿਵਾਰ 'ਚ ਇੱਕ ਦੋਗਲਾ ਹੁੰਦਾ, ਉਹ ਹਰੇਕ 'ਚ ਹੀ ਹੁੰਦਾ। ਕੀ ਕਹਿਣਾ, ਕੋਈ ਸੌ ਦੇ ਵਿੱਚੋਂ ਵੀਹ ਪਰਸੈਂਟ ਇਹੋ ਜਿਹੇ ਪਰਿਵਾਰ ਹੋਣਗੇ ਜਿੱਥੇ ਨਾ ਹੋਵੇ, ਅੱਸੀ ਪਰਸੈਂਟ ਹੁੰਦਾ ਹੀ ਹੁੰਦਾ ਇੱਕ ਬੰਦਾ ਜਿਹੜਾ ਦੋ ਧਿਰਾਂ ਨੂੰ ਆਪਸ 'ਚ ਲੜਾਉਂਦਾ, ਲੜਾਉਣ ਤੋਂ ਬਾਅਦ ਆਪਦਾ ਸਵਾਦ ਲੈਂਦਾ ਅਤੇ ਬਾਅਦ ਵਿੱਚ ਉਹ ਛਿੱਟੇ ਵੀ ਮਾਰਦਾ। ਸਾਡੇ ਵੀ ਇੱਕ ਹੈਗਾ ਐਵੇਂ ਦਾ ਬੰਦਾ, ਅਤੇ ਬੇਨਤੀ ਹੈ ਵੀ ਉਹ ਅਜਿਹੇ ਬੰਦੇ ਤੋਂ ਸਾਰੇ ਭਰਾ ਬਚ ਕੇ ਰਹੋ। ਅਤੇ ਉਹ ਬੰਦਾ ਕਰਦਾ ਕੀ ਕੀ ਹੈ ਕਿ ਤੁਸੀਂ ਉਹ ਸੁਣੋ ਜੋ ਸਾਡੇ ਨਾਲ ਹੁਣ ਹੋ ਚੁੱਕੀ ਹੈ। ਉਹ ਬੰਦੇ ਕੀ ਕੰਮ ਕਰਦੇ ਨੇ? ਅਜਿਹੇ ਬੰਦੇ ਹੁੰਦੇ ਨੇ ਜਿਹੜੇ ਉਹ ਦੋ ਧਿਰਾਂ ਨੂੰ ਆਪਸ 'ਚ ਲੜਾਉਂਦੇ ਨੇਗੇ, ਲੜਾਉਣ ਤੋਂ ਬਾਅਦ ਆਪਦਾ ਸਵਾਦ ਲੈਂਦੇ ਨੇਗੇ, ਠੀਕ ਹੈ। ਉਹਨਾਂ ਨੂੰ ਕਿਸੇ ਰਿਸ਼ਤੇਦਾਰ ਤੱਕ ਕੋਈ ਮਤਲਬ ਨਹੀਂ ਹੁੰਦਾ, ਉਹਨੂੰ ਕਿਸੇ ਭੈਣ ਭਾਈ ਤੱਕ ਕੋਈ ਮਤਲਬ ਨਹੀਂ ਹੁੰਦਾ, ਉਹਨੂੰ ਬਸ ਪੈਸਿਆਂ ਤੱਕ ਮਤਲਬ ਹੁੰਦਾ ਵੀ ਕਿਸੇ ਨਾ ਕਿਸੇ ਪਾਸੋਂ ਕੁੰਡੀ ਲੱਗੇ ਅਤੇ ਮੈਨੂੰ ਦੋ ਪੈਸੇ ਬਣਨ। ਇਹ ਹਰੇਕ ਪਰਿਵਾਰ 'ਚ ਅਜਿਹਾ ਹੁੰਦਾ ਹੀ ਹੁੰਦਾ ਬੰਦਾ, ਤੁਸੀਂ ਆਪਣੀ ਨਿਗਾਹ ਮਾਰ ਕੇ ਦੇਖ ਲਓ। ਕੀ ਕਹਿਣਾ ਕੋਈ ਪਰਿਵਾਰ ਨਾ ਹੋਵੇ, ਹਰੇਕ ਪਰਿਵਾਰ 'ਚ ਹੁੰਦਾ ਇਹ। ਅਤੇ ਇਹੋ ਜਿਹੇ ਦੋਗਲੇ ਬੰਦੇ ਤੋਂ ਬਚਾਅ ਰੱਖੋ। ਅਤੇ ਉਸ ਤੋਂ ਬਾਅਦ ਕੀ ਹੁੰਦਾ ਹੁੰਦਾ ਗਾ ਵੀ ਜੇ ਕੋਈ ਮਤਲਬ ਵੀ ਪਰਮਾਤਮਾ ਵੱਲੋਂ ਕੋਈ ਕਰੋਪੀ ਪੈ ਜਾਂ ਕਿਸੇ ਦੀ ਕੋਈ ਫੈਮਿਲੀ 'ਚ ਡੈਥ ਹੋ ਜੇ, ਉਹ ਡੈਥ ਹੋਣ ਤੋਂ ਬਾਅਦ ਉੱਥੇ ਜਾਂਦਾ, ਜਾਂ ਕਿਸੇ ਦੀ ਕੋਈ ਵਿਆਹ ਸ਼ਾਦੀ ਹੋਵੇ ਉੱਥੇ ਜਾਂਦਾ ਹੈਗਾ। ਉੱਥੇ ਜਾਣ ਵੇਲੇ ਵੀ ਉਹਦੇ ਦਿਮਾਗ 'ਚ ਇੱਕੋ ਕੁਐਸਚਨ ਰਹਿੰਦਾ ਵੀ ਉੱਥੋਂ ਕੋਈ ਮਹਿੰਗੀ ਚੀਜ਼ ਚੱਕਾਂ, ਚੋਰੀ ਕਰਾਂ ਅਤੇ ਕਿਸੇ ਦਾ ਦੂਜੇ ਦਾ ਨਾਮ ਲਾਵਾਂ, ਚਾਹੇ ਕੋਈ ਉਹ ਛੋਟੀ ਚੀਜ਼ ਚਾਹੇ ਕੋਈ ਵੱਡੀ ਚੀਜ਼ ਹੈਗੀ, ਠੀਕ ਹੈ ਨਾ। ਅਤੇ ਚਾਹੇ ਕੋਈ ਮਰਗਤ ਵਾਲਾ ਮਾਹੌਲ ਆ, ਉੱਥੇ ਵੀ ਉਹ ਬੰਦੇ ਨੇ ਪਾੜਬਾਜੀ ਕਰਨੀ ਹੁੰਦੀ ਜਾ ਕੇ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਆਪਸ 'ਚ ਦੂਜਿਆਂ ਨੂੰ ਲੜਾ ਕੇ ਫਿਰ ਸਵਾਦ ਲੈਣਾ ਹੁੰਦਾ ਗਾ। ਅਤੇ ਕਈ ਬੰਦਿਆਂ ਦਾ ਕਿਰਦਾਰ ਇੰਨਾ ਜ਼ਿਆਦਾ ਗਿਰ ਚੁੱਕਿਆ ਹੁੰਦਾ ਗਾ, ਤੁਸੀਂ ਸੋਚ ਨਹੀਂ ਸਕਦੇ। ਤੁਹਾਡੇ ਹੋਣਗੇ ਵੀ ਅਜਿਹੇ ਬੰਦੇ। ਉਹ ਕੀ ਕਰਦੇ ਹੈਗੇ, ਜਦੋਂ ਉਹਨਾਂ ਦੇ ਕਿਸੇ ਦੀ ਮਾਂ ਬਾਪ ਦੀ ਜਾਂ ਕਿਸੇ ਦੀ ਵੀ ਡੈਥ ਹੋ ਜਾਂਦੀ ਹੈਗੀ, ਉਸ ਤੋਂ ਬਾਅਦ ਚਾਹੇ ਸੰਸਕਾਰ ਨਾ ਵੀ ਹੋਇਆ ਹੋਵੇ ਤਾਂ ਉਹਨਾਂ ਦਾ ਧਿਆਨ ਸਿਰਫ ਇੱਕ ਰਹਿੰਦਾ ਗਾ ਉਹਨਾਂ ਦੀ ਪ੍ਰੋਪਰਟੀ ਹੜੱਪਣ ਦਾ। ਉਨ ਪਹਿਲਾਂ ਸਾਰੀ ਉਮਰ ਪਿਓ ਨੂੰ ਖਾਂਦੇ ਰਹਿੰਦੇ ਨੇ, ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਉਹਦਾ ਜਿਹੜਾ ਉਹ ਕੋਈ ਜੋ ਵੀ ਕੁਛ ਬਣਾਇਆ ਹੁੰਦਾ ਹੈਗਾ, ਫਿਰ ਉਹਨਾਂ ਦੀ ਅੱਖ ਉਹਦੇ ਉੱਤੇ ਹੁੰਦੀ ਹੈਗੀ, ਠੀਕ ਹੈ। ਉਹਨੂੰ ਕੋਈ ਮਤਲਬ ਨਹੀਂ ਹੁੰਦਾ ਹੈਗਾ ਵੀ ਹਾਂ ਵੀ ਸਾਡਾ ਮਾਂ ਬਾਪ ਆ ਨਾ।
ਕਿਉਂਕਿ ਜਿਹੜਾ ਹੋਈ ਦੋਗਲਾ, ਉਹਦਾ ਕੋਈ ਕੁਛ ਨਹੀਂ ਹੁੰਦਾ, ਚਾਹੇ ਉਹ ਮਾਂ ਬਾਪ ਆ, ਚਾਹੇ ਉਹਦਾ ਕੋਈ ਭੈਣ ਭਰਾ ਗਾ। ਜਿੰਨਾ ਟਾਈਮ ਕੋਈ ਉਹਨੂੰ ਖਵਾਉਂਦਾ ਰਹੇ, ਓਨਾ ਟਾਈਮ ਉਹ ਚੰਗਾ, ਚਾਹੇ ਮੈਂ ਆ ਚਾਹੇ ਕੋਈ ਵੀ, ਉਹਨੂੰ ਚੰਗਾ ਲੱਗਦੇ ਨੇ। ਜਦੋਂ ਉਹਨੂੰ ਖਵਾਉਣਾ ਕੋਈ ਬੰਦ ਕਰ ਦੇ ਜਾਂ ਉਹਦੇ ਨਾਲ ਉਹਦੇ ਕੋਈ ਹੱਕ ਦੀ ਗੱਲ ਨਾ ਹੋਵੇ, ਤਾਂ ਫਿਰ ਉਹ ਪਾਸਾ ਵੱਟਣ ਲੱਗ ਜਾਂਦਾ ਹੈਗਾ। ਫਿਰ ਉਹ ਕਿ ਦੋ ਧਿਰਾਂ ਨੂੰ ਆਪਸ 'ਚ ਲੜਾਉਣ ਦੀ ਸਾਜ਼ਿਸ਼ ਰਚਦਾ ਵੀ ਕਿਵੇਂ ਲੜਨਗੇ ਇਹ, ਠੀਕ ਹੈ। ਉਸ ਤੋਂ ਬਾਅਦ ਕੀ ਕਰਦਾ ਹੈਗਾ ਉਹ? ਆਪਣੇ ਨਾਲ ਗੱਲਾਂ ਸੁਣ ਲਈਆਂ ਤਾਂ ਦੂਜੀ ਧਿਰ ਕੋਲੇ ਕਰਦਾ, ਦੂਜੇ ਵਾਲੀਆਂ ਆਪਣੇ ਕੋਲੇ ਕਰਦਾ। ਸ਼ੋਅ ਉਹ ਹੋਣ ਨਹੀਂ ਦਿੰਦਾ ਹੈਗਾ ਵੀ ਹਾਂ ਮੈਂ ਉੱਧਰ ਦਾ ਜਾਂ ਤੁਹਾਡੇ ਕਨੀ ਦਾ। ਅਤੇ ਅਜਿਹੇ ਬੰਦੇ ਨੂੰ ਲਾਹਨਤਾਂ ਹੀ ਪੈਂਦੀਆਂ ਹੁੰਦੀਆਂ ਨੇਗੀਆਂ, ਚਾਹੇ ਉਹਨੂੰ ਕੋਈ ਘਰੇ ਚਾਰ ਗਾਲਾਂ ਵੀ ਕੱਢ ਦੇ ਅਤੇ ਫਿਰ ਵੀ ਉੱਥੇ ਜਾ ਕੇ ਹੀ ਉਹ ਸਕੂਨ ਆਉਂਦਾ ਉਹਨੂੰ, ਗਾਲਾਂ ਖਾ ਕੇ ਆਉਂਦਾ ਸਕੂਨ, ਹੈ ਨਾ। ਅਤੇ ਕਈ ਬੰਦੇ ਕੀ ਕਰਦੇ ਨੇਗੇ, ਚਾਹੇ ਕਿਸੇ ਪਰਿਵਾਰ ਦੇ ਵਿੱਚ ਦੇਖੋ ਸਾਰਿਆਂ ਦੀ ਡੈਥ ਹੋਣੀ ਹੈ ਨਾ, ਚਾਹੇ ਕੋਈ ਵੀ ਬੰਦਾ ਹੈਗਾ, ਕਿਸੇ ਤੋਂ ਦੇਖੋ ਮਜਬੂਰੀਆਂ ਹਰੇਕ ਭਰਾਵਾਂ ਦੀਆਂ ਹੁੰਦੀਆਂ ਨੇ, ਸਾਰਿਆਂ ਦੀਆਂ ਹੁੰਦੀਆਂ ਨੇ, ਹੈ ਨਾ। ਕਈ ਵਾਰੀ ਆਪਣੇ ਕੋਲ ਪੈਸਾ ਹੁੰਦਾ, ਕਈ ਵਾਰੀ ਨਹੀਂ ਹੁੰਦਾ ਹੈਗਾ। ਪੈਸੇ ਲੈ ਲੈਂਦੇ ਨੇ, ਬਾਅਦ 'ਚ ਮੁੱਕਰ ਜਾਂਦੇ ਨੇਗੇ। ਬਾਅਦ 'ਚ ਜਦੋਂ ਤਾਂ ਫਸੇ ਹੁੰਦੇ ਨੇ ਉਦੋਂ ਤਾਂ ਮਿੰਨਤਾਂ ਕਰਦੇ ਨੇਗੇ, ਜਦੋਂ ਕੰਮ ਨਿਕਲ ਜਾਂਦਾ ਬਾਅਦ 'ਚ ਮੁੱਕਰ ਜਾਂਦੇ ਨੇਗੇ। ਅਤੇ ਮਰੇ ਮੁੱਕਰੇ ਦਾ ਤੁਹਾਨੂੰ ਪਤਾ ਕੋਈ ਇਲਾਜ ਨਹੀਂ ਹੁੰਦਾ ਹੈਗਾ, ਹੈ ਨਾ। ਅਤੇ ਉਹ ਕੋਈ ਵੀ ਮੰਨ ਕੇ ਚੱਲੋ ਵੀ ਉਹਦੇ ਕੋਲ ਸਿਰਫ ਇੱਕੋ ਮੋਟਿਵ ਰਹਿੰਦਾ ਗਾ ਵੀ ਮੈਂ ਕਿਸੇ ਨੂੰ ਕੁੰਡੀ ਲਾਵਾਂ ਅਤੇ ਮੈਨੂੰ ਦੋ ਪੈਸੇ ਬਣਨ, ਕਿਉਂਕਿ ਹੋਰ ਤਾਂ ਕੋਈ ਸੋਰਸ ਹੁੰਦਾ ਨਹੀਂ ਹੈਗਾ ਇਨਕਮ ਦਾ। ਜੇ ਹੁੰਦਾ ਗਾ ਤਾਂ ਉਹ ਕਿੱਧਰ ਜਾਂਦੇ ਪੈਸੇ, ਆਪਾਂ ਨੂੰ ਤਾਂ ਪਤਾ ਨਹੀਂ ਲੱਗਦਾ ਹੈਗਾ ਉਹਦਾ। ਅਤੇ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਵੀ ਦੇਖ, ਸਾਰੇ ਪਰਿਵਾਰਾਂ 'ਚ ਇੱਕ ਅੱਧਾ ਦੋਗਲਾ ਹੁੰਦਾ ਅਤੇ ਉਸ ਦੋਗਲੇ ਤੋਂ ਪ ਬਚਾਅ ਤੁਸੀਂ ਖੁਦ ਕਰਨਾ, ਨਹੀਂ ਉਹਨੇ ਤੁਹਾਨੂੰ ਸੱਪ ਵਾਂਗੂ ਡੰਗ ਮਾਰ ਹੀ ਜਾਣਾ ਗਾ। ਤੁਸੀਂ ਉਹਨੂੰ ਕਿੰਨਾ ਮਰਜ਼ੀ ਦੁੱਧ ਪੀਈ ਚੱਲੋ, ਕਿੰਨਾ ਮਰਜ਼ੀ ਉਹਦੇ ਉੱਤੇ ਵਿਸ਼ਵਾਸ ਕਰ ਲਓ, ਉਹਨੇ ਵਿਸ਼ਵਾਸਘਾਤ ਕਰਨਾ ਹੀ ਕਰਨਾ ਗਾ। ਮੇਰੇ ਤੋਂ ਹੰਡਰਡ ਐਂਡ ਵਨ ਪਰਸੈਂਟ ਤੁਸੀਂ ਰਿਟਰਨ ਦੇ ਵਿੱਚ ਲਿਖ ਕੇ ਲੈ ਸਕਦੇ ਹੋ। ਮੇਰੀ ਗੱਲ ਨੂੰ ਵੀਡੀਓ ਨੂੰ ਰਿਕਾਰਡ ਕੀਤਾ ਹੋਊਗਾ, ਤੁਹਾਡੇ ਕੋਲ ਪਈ ਹੋਊ, ਜਦੋਂ ਮਰਜ਼ੀ ਅੱਜ ਤੋਂ ਪੰਜ ਸਾਲਾਂ ਨੂੰ, ਚਾਰ ਸਾਲਾਂ ਨੂੰ, ਦੋ ਸਾਲਾਂ ਨੂੰ I D ਖੋਲ੍ਹ ਕੇ ਦੇਖ ਲਿਓ, ਉਹ ਬੰਦਾ ਤੁਹਾਡਾ ਬੁਰਾ ਕਰੂਗਾ ਹੀ ਕਰੂਗਾ। ਮੇਰੇ ਤੋਂ ਲਿਖ ਕੇ ਲੈ ਸਕਦੇ ਹੋ ਵੀਰੇ। ਅਤੇ ਅਜਿਹੇ ਦੋਗਲਿਆ ਬੰਦੇ ਤੋਂ ਕਿਰਪਾ ਕਰਕੇ ਦੂਰੀ ਬਣਾ ਕੇ ਰੱਖੋ। ਜੇ ਤੁਸੀਂ ਉਹਨੂੰ ਖਵਾਓਗੇ ਤਾਂ ਤੁਹਾਨੂੰ ਉਹ ਚੰਗਾ ਕਹੂਗਾ, ਬਾਈ ਬਾਈ ਕਹੂਗਾ, ਅਤੇ ਜਦੋਂ ਤੁਸੀਂ ਉਹਦੇ ਹੱਕ ਦੀ ਗੱਲ ਨਾ ਕੀਤੀ ਤਾਂ ਤੁਹਾਨੂੰ ਉਹ ਦੂਜਿਆਂ ਕੋਲੇ ਭੰਡਣ ਵੀ ਲੱਗ ਜੂਗਾ, ਚਾਹੇ ਉਹ ਕੋਈ ਵੀ ਹੋਵੇ, ਜਿੰਨਾ ਮਰਜ਼ੀ ਕਿਸੇ ਦਾ ਕੀਤਾ ਹੋਵੇ। ਕਿਰਪਾ ਕਰਕੇ ਅਜਿਹੇ ਦੋਗਲਿਆ ਬੰਦੇ ਤੋਂ ਦੂਰੀ ਬਣਾ ਕੇ ਰੱਖੋ। ਧੰਨਵਾਦ ਜੀ।